ਉਹਨਾਂ ਨੇ ਕੀਤਾ 10 ਲੱਖ ਰੁਪਏ 2 ਅਕਤੂਬਰ ਤੋਂ ਲਾਗੂ ਹੋ ਜਾਊਗਾ 10 ਲੱਖ ਰੁਪਿਆ ਹਰ ਪਰਿਵਾਰ ਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਪਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ ਪਰ ਜੇ ਆਈ ਹਸਪਤਾਲ ਜਾਓ ਵੋਟਰ ਕਾਰਡ ਜਾਂ ਆਧਾਰ ਕਾਰਡ ਦਿਖਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਭ ਸਰਕਾਰ ਕਰੂਗੀ 10 ਲੱਖ ਰੁਪਏ ਦਾ ਸੋ ਇਹ ਇਹ ਇਹਨਾਂ ਨੇ ਇਹ ਚ ਵੀ ਨੁਕਸ ਕਰ ਦੇਣਾ ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕੱਢਣਾ ਬਸ ਐ ਕਿਉਂ ਨਹੀਂ ਫਿਰ ਮੈਂ ਕਿਹਾ ਵਿਧਾਨ ਸਭਾ ਜਾ ਜੋ ਫਿਰ ਉੱਥੇ ਬੋਲ ਦੇਣੀ ਜੀ ਉੱਥੇ ਉੱਥੇ ਮੈਂ ਕਹਿ ਦਿੰਨਾ ਪੰਜਾਬੀ ਬੋਲ ਕੇ ਦਿਖਾਉ ਪੰਜਾਬੀ ਆਉਂਦੀ ਨਹੀਂ ਜੀ ਕਿਉਂਕਿ ਪਹਾੜਾਂ ਵਾਲੇ ਸਕੂਲਾਂ ਚ ਪੜੇ ਹੋਏ ਨੇ ਉੱਥੇ ਪੰਜਾਬੀ ਹੈ ਨਹੀਂ ਜੀ ਮੈਂ ਤਾਂ ਇਹ ਕਹਿ ਦਿੰਨਾ ਮੈਂ ਕੈਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਅੜਾ ਈੜੀ ਸਸਾ ਕੱਕਾ ਖਖਾ ਗੱਗਾ ਕਗਾ ਆਈ ਆ ਐ ਨਾ ਲਿਖੋ ਟੋਟਲ 35 ਲਿਖ ਕੇ ਦਿਖਾ ਦਿਓ ਇੱਥੇ ਪਲਾਵੇਂ ਅੱਖਰ ਨਹੀਂ ਕਹਿੰਦੇ ਪੰਨੂ ਟੋਟਲ 35 ਲਿਖ ਲੈ ਸ਼ਰਤਾਂ ਲਓ 90% ਤੋਂ ਅੜਾੜਾ ਨਹੀਂ ਲਿਖਿਆ ਜਾਣਾ 95% ਤੋਂ ਇੰਗੀਆਂ ਖਾਲੀ ਨਹੀਂ ਲਿਖਿਆ ਜਾਣਾ 99% ਤੋਂ ਇੰਗੀਆਂ ਨਹੀਂ ਲਿਖਿਆ ਜਾਣਾ ਚੱਲ ਲਿਖਿਆ ਛੱਡੋ ਕਈ ਕਈ ਦੇਣ ਇੰਗੀਆਂ ਪੰਜਾਬ ਦੇ ਯਾਰ ਬਾਰਿਸ਼ ਬਣ ਗਏ ਯਾਰ ਪੰਜਾਬੀ ਆਉਂਦੀ ਨਹੀਂ ਨੀ ਪਹਿਲਾਂ ਸਿੱਖਣੀ ਚਾਹੀਦੀ ਸੀ ਵੀ ਫੋਥੇ ਵਿਧਾਨ ਸਭਾ ਚ ਪੰਜਾਬੀ ਨਹੀਂ ਆਉਂਦੀ ਤੁਸੀਂ ਨੋਟ ਕਰੋ ਮੈਂ ਤੈਨੂੰ ਗੱਲਾਂ ਦੱਸਦਾ ਇਹ ਕੰਮ ਆਉਣੀਆਂ ਥੋੜੀ ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝ ਨਾ ਆਵੇ ਆਪਾਂ ਨੂੰ ਵੀ ਐ ਲੱਗਦਾ ਯਾਰ ਕੁਝ ਬੋਲਿਆ ਤਾਂ ਹੈਗਾ ਪਤਾ ਨਹੀਂ ਕੀ ਕਹਿਆ ਨੇ ਉਹ ਝੂਠ ਹੁੰਦਾ ਹੈ ਤੁਹ ਮਹੀਨਾ ਦਾ ਭੇਤ ਪਾਈ ਫਿਰਦਾ ਇਹ ਦੇ ਕਰਕੇ ਕਹਿੰਦੇ ਯਾਰ ਕਿੱਥੋਂ ਆ ਗਿਆ ਹੈ ਯਾਰ ਚਲੋ ਮਾਰ ਲੈਣ ਤੋਂ ਚੀ ਕੰਪਾ ਕਿਹੜਾ ਭਾਈ ਕੱਟ ਕੀਤੀ ਇਹਨਾਂ ਨਾਲ ਜਮਾਨਤ ਤੇ ਜਬਤ ਕਰਾਤੀਆਂ ਸਾਰਿਆਂ ਦੀ ਹੁਣ ਵਿਚਾਰੇ ਇਹੀ ਕਰ ਸਕਦੇ ਨੇ ਹੋਰ ਕੀ ਕਰਨ ਨਾ ਨੌਕਰੀਆਂ ਬਾਰੇ ਸੋਚਿਆ ਨਾ ਸਕੂਲਾਂ ਬਾਰੇ ਸੋਚਿਆ ਨਾ ਕਾ ਕਾਲਜਾਂ ਬਾਰੇ ਸੋਚਿਆ ਨਾ ਯੂਨੀਵਰਸਿਟੀਆਂ ਬਾਰੇ ਸੋਚਿਆ ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਾਂ ਪਹਿਲੀ ਵਾਰ ਭਾਰਤ ਦੀ ਕੋਈ ਯੂਨੀਵਰਸਿਟੀ ਟਾਪ 100 ਦੇ ਵਿੱਚ ਆਈ ਹੈ ਜੀ ਪੀਏਯੂ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹਿਲੀ ਵਾਰ ਪੰਜਾਬ ਦੇ 800 ਤੋਂ ਵੱਧ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ ਸਰਕਾਰੀ ਸਕੂਲਾਂ ਦੇ ਬੱਚੇ ਪਹਿਲੀ ਵਾਰ 200 ਤੋਂ ਵੱਧ ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਜੀ ਪਹਿਲੀ ਵਾਰ ਇਹਨਾਂ ਕਦੇ ਸੋਚਿਆ ਹੀ ਨਹੀਂ ਪੜਾਈ ਬਾਰੇ ਇਹ ਤਾਂ ਕਹਿੰਦੇ ਹਨ ਪੜ ਰੱਖ ਲੋ ਇਹਨਾਂ ਨੂੰ 9ਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ ਪਤਾ ਹੀ ਨਹੀਂ ਲੱਗਦਾ ਬੱਚੇ ਦਾ ਵੀ ਕਿਹੜੇ ਸਬਜੈਕਟ ਚ ਕਮਜ਼ੋਰ ਆ ਕਿਹੜੇ ਸਬਜੈਕਟ ਚ ਠੀਕ ਹੈ ਜਿਹੜੇ ਸਬਜੈਕਟ ਚ ਕਮਜ਼ੋਰ ਆ ਉਹ ਤੇ ਥੋੜਾ ਜਿਹਾ ਹੋਰ ਜ਼ੋਰ ਦੇ ਲਾਂਗੇ ਨਾ 9ਵੀਂ ਤੱਕ ਰੱਖ ਲੋ ਅਹੀਂ 10ਵੀਂ ਚ 80 90% ਫੇਲ ਹੋ ਜਾਂਦੇ ਸੀ ਆਜੋ ਆਟਾ ਦਾਲ ਸਕੀਮ ਚ ਆ ਗਏ ਤੁਸੀਂ ਆਜੋ ਚਲੋ ਸ਼ਬਸ਼ ਫਿਰ ਦੇਰ ਉਹ تھی ਸੱਚੀਆਂ ਗੱਲਾਂ ਦੱਸਦਾ ਮੈਂ ਮੈਂ ਦਿਲੋਂ ਦੱਸਦਾ ਸੁ ਮੈਨੂੰ ਕੋਈ ਲਾਲ ਬੱਤੀਆਂ ਦਾ ਜਾਂ ਮੈਨੂੰ ਕੋਈ ਖੂਟਰਾਂ ਦਾ ਜੱਗ ਮੈਨੂੰ ਕੋਈ ਗੰਨ ਮੈਨਾਂ ਦਾ ਚਾਹ ਨਹੀਂ ਹੈਗਾ ਮੈਂ ਤਾਂ 17 ਸਾਲ ਦੀ ਤੀਨ ਮਸ਼ਹੂਰ ਕਰਤਾ ਸੀ ਤੁਸੀਂ 17 ਸਾਲ ਦਾ ਸੀ ਮੈਂ ਜਦੋਂ ਮਸ਼ਹੂਰ ਹੋ ਗਿਆ ਸੀ ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਰਹਿੰਦੇ ਨੇ ਉੱਥੇ ਮੈਨੂੰ ਪਿਆਰ ਮਿਲਿਆ ਇਹਨਾਂ ਨੇ ਦੁਖੀ ਕਰ ਰੱਖਿਆ ਫਿਰ ਮੈਂ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਹਦੇ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਸਾਡੇ ਚੁੱਲਿਆਂ 'ਚ ਅੱਗ ਬੁਝੀ ਜਾਂਦੀ ਹੈ ਸਾਡੇ ਨੌਜਵਾਨ ਮੁੰਡੇ ਜਾਂ ਤਾਂ ਬਾਹਰ ਜਾਈ ਜਾਂਦੇ ਆ ਜਾਂ ਨਸ਼ਿਆਂ 'ਚ ਪਈ ਜਾਂਦੇ ਆ ਉਹਨੂੰ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਲੋਕ ਨਾਲ ਲੱਗੇ ਨੇ ਕਿਉਂਕਿ ਲੰਬਾ ਪ੍ਰੋਸੈਸ ਹੈ ਕਿਉਂਕਿ ਇਹਨਾਂ ਨੇ ਹੱਡਾਂ ਚ ਵਾੜਿਆ ਹੋਇਆ ਹੈ ਇਹ ਕੱਢਣਾ ਥੋੜਾ ਜਿਹਾ ਔਖਾ ਹੋ ਜੂਗਾ ਪਰ ਐ ਨਹੀਂ ਹੈਗਾ ਕਿ ਅਸੰਭਵ ਹੈ ਪੰਜਾਬੀ ਜੇ ਕੋਈ ਗੱਲ ਸੋਚ ਲੈਣ ਕਿ ਇਹ ਗੱਲ ਕਰਨੀ ਉਹ ਕਰਨੀ ਤਾਂ ਕਰਕੇ ਦਿਖਾਉਂਦੇ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ ਹੈ ਔਰ ਪੰਜਾਬ ਦੇ ਮੱਥੇ ਤੋਂ ਜਿਹੜਾ ਇਹਨਾਂ ਨੇ ਕਲੰਕ ਲਾਇਆ ਚਿੱਟੇ ਦਾ ਇਹਨੂੰ ਆਪਾਂ ਨੇ ਧੋਣਾ ਤੁਹਾਡਾ ਸਾਥ ਚਾਹੀਦਾ ਬਸ ਤੁਹ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਬਹੁਤ ਤੁਹਾਡਾ